ਹੁਸ਼ਿਆਰਪੁਰ ਪੁਲਿਸ ਨੇ ਜ਼ਿਲ੍ਹੇ ਚ ਏਟੀਐਮ ਲੁੱਟਣ ਅਤੇ ਚੋਰੀ ਕਰਨ ਵਾਲੇ ਗਰੋਹ ਨੂੰ ਕਾਬੂ ਕਰਨ ਚ ਸਫਲਤਾ ਹਾਸਲ ਕੀਤੀ ਹੈ ਤੇ ਪੁਲਿਸ ਵੱਲੋਂ ਕਾਬੂ ਕੀਤਾ ਗਿਆ ਗਰੋਹ ਦੇ ਸਾਰੇ ਮੈਂਬਰ ਹੁਸ਼ਿਆਰਪੁਰ ਦਾ ਹੀ ਪਿੰਡ ਬਟਲਾ ਦੇ ਰਹਿਣ ਵਾਲੇ ਨੇ ਤੇ ਕਾਟੂਮਰ ਦੇ ਨੌਜਵਾਨ ਨੇ ਸਥਾਨਕ ਪੁਲਿਸ ਲੈਣ ਗਰਾਊਂਡ ਚ ਪ੍ਰੈਸ ਕਾਨਫਰੰਸ ਨੂੰ ਸੰਬੋਧਨ ਕਰਦੇ ਆ ਡੀਐਸਪੀ ਐਸਐਸ ਸੰਧੂ ਨੇ ਦੱਸਿਆ ਕਿ ਠਾਣਾ ਮਹਿਟੀਆਣਾ ਦੇ ਇਲਾਕੇ ਚ ਪਿਛਲੇ ਕੁਝ ਸਮੇਂ ਤੋਂ ਏਟੀਐਮਸ ਨੂੰ ਲੁੱਟਣ ਵਾਲਾ ਗਰੋਹ ਸਰਗਰਮ ਸੀ ਤੇ ਪੁਲਿਸ ਵੀ ਲਗਾਤਾਰ ਇਹਨਾਂ ਦਾ ਪਿੱਛਾ ਕਰ ਰਹੀ ਸੀ ਤੇ ਪੁਲਿਸ ਵੱਲੋਂ ਤਕਨੀਕੀ ਤੰਗ ਨਾਲ ਮਾਮਲੇ ਦੀ ਪੜਤਾਲ ਕਰਦਿਆਂ ਹੋਇਆਂ ਉਕਤ ਗਰੋਹ ਨੂੰ ਕਾਬੂ ਕਰਨ 'ਚ ਸਫਲਤਾ ਹਾਸਲ ਕੀਤੀ ਗਈ ਹੈ ਤੇ ਪੁਲਿਸ ਨੇ 4 ਮੈਂਬਰ ਕਾਬੂ ਕੀਤੇ ਨੇ ਜੋ ਕਿ ਇੱਕ ਹੀ ਪਿੰਡ ਦੇ ਰਹਿਣ ਵਾਲੇ ਨੇ ਉਹਨਾਂ ਦੱਸਿਆ ਕਿ ਕਾਬੂ ਕੀਤੇ ਗਏ ਲੁਟੇਰਿਆਂ 'ਚ ਕੁਝ ਨੌਜਵਾਨ ਇਹ ਨਸ਼ੇ ਦੇ ਆਦੀ ਨੇ ਤੇ ਨਸ਼ੇ ਦੀ ਪੂਰਤੀ ਲਈ ਅਜਹੀਆਂ ਘਟਨਾਵਾਂ ਨੂੰ ਅੰਜਾਮ ਦਿੰਦੇ ਸਨ ਡੀਐਸਪੀ ਸੰਧੂ ਨੇ ਦੱਸਿਆ ਕਿ ਏਟੀਐਮਸ ਨੂੰ ਲੁੱਟਣ ਤੋਂ ਇਲਾਵਾ ਉਕਤ ਗਰੋਹ ਵੱਲੋਂ ਚੋਰੀ ਚਕਾਰੀਆਂ ਦੀਆਂ ਘਟਨਾਵਾਂ ਨੂੰ ਵੀ ਅੰਜਾਮ ਦਿੱਤਾ ਜਾਂਦਾ ਸੀ ਤੇ ਇਹਨਾਂ ਪਾਸੋਂ ਪੁਲਿਸ ਨੇ 2 ਮੋਟਰਸਾਈਕਲ ਆਕਸੀਜਨ ਸਿਲੰਡਰ ਗੈਸਕਟਰ ਸਮੇਤ ਹੋਰ ਸਮਾਨ ਵੀ ਬਰਾਮਦ ਕੀਤਾ ਹੈ ਤੇ ਪੁਲਿਸ ਵੱਲੋਂ ਇਹਨਾਂ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਰਿਮਾਂਡ ਹਾਸਲ ਕੀਤਾ ਜਾਵੇਗਾ ਤੇ ਹੋਰ ਵੀ ਸਖਤੀ ਨਾਲ ਪੁੱਛ ਪੜਤਾਲ ਕੀਤੀ ਜਾਵੇਗੀ ਹੁਸ਼ਰਪੁਰ ਦੇ ਉਸ ਦੇ ਨਾਲ ਚੇਤਨ ਕਸ਼ਪਤ ਰਿਪੋਰਟ ਮਾਨਯੋਗ ਸ਼੍ਰੀ ਸਰੇਂਦਰ ਲੰਬਾ ਆਈਪੀਐਸ ਐਸਐਸਪੀ ਸਾਹਿਬ ਹੁਸ਼ਰਪੁਰ ਸ਼੍ਰੀ ਸਰਬਜੀਤ ਸਿੰਘ ਜੀ ਬਾਈਆ ਐਸਪੀਡੀ ਹੁਸ਼ਰਪੁਰ ਜੀ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਸਮਾਜ ਵਿਰੋਧੀ ਅੰਸਰਾਂ ਦੇ ਖਿਲਾਫ ਵਿਡੀਓ ਜਮ੍ਹਾਂ ਤਹਿਤ ਸ਼ਹਿਰਪੁਰ ਪੁਲਿਸ ਨੂੰ ਉਸ ਸਮੇਂ ਭਾਰੀ ਸਬਸਤਾ ਮੇਰੀ ਜਦੋਂ ਸ਼੍ਰੀਮਤੀ ਹੁਸ਼ਾ ਰਾਣੀ ਮੁੱਖ ਅਫਸਰ ਥਾਣਾ ਮੇਟੀਆਂ ਨਾਲੋਂ ਜਿਹੜਾ ਏਟੀਐਮ ਗੈਸ ਕਟਰ ਨਾਲ ਕੱਟ ਕੇ ਵਾਰਦਾਤ ਕਰਨ ਵਾਲੇ ਗਰੋਧਾ ਪਰਦਾ ਫਾਸ਼ ਕਰਦੇ ਹੋਏ ਚਾਰ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਜੀ ਇਹਨਾਂ ਵਿੱਚ ਇਹਨਾਂ ਨੇ ਪਹਿਲਾਂ ਦੋ ਜਗ੍ਹਾ ਏਟੀਐਮ ਨੂੰ ਲੁੱਟਣ ਦੀ ਕੋਸ਼ਿਸ਼ ਕੀਤੀ ਇੱਕ ਰਾਜਪੁਰ ਪਾਈਆਂ ਐਚਡੀਐਫਸੀ ਬੈਂਕ ਦਾ ਏਟੀਐਮ ਇੱਕ ਫੁਗਲਾਣੇ ਵਿਖੇ ਪੀਐਨਬੀ ਬੈਂਕ ਦਾ ਏਟੀਐਮ ਇਨਾਂ ਦੀ ਮੋਡਸ ਪਰੈਂਡੀ ਸੀ ਕਿ ਇਹਨਾਂ ਜੀਐਨਏ ਜਿਹੜੀ ਇੰਡਸਟਰੀ ਆ ਉਹਦੇ ਵਿੱਚੋਂ ਪਹਿਲਾਂ ਸਿਲੰਡਰ ਚੋਰੀ ਕੀਤੇ ਗੈਸ ਕਟਰ ਚੋਰੀ ਕੀਤੇ ਉਥੋਂ ਉਹ ਉਹਨਾਂ ਦੀ ਮਦਦ ਨਾਲ ਜਿਹੜਾ ਇਹਨਾਂ ਨੇ ਪਹਿਲਾਂ ਰਾਜਪੁਰ ਭਾਇਆਂ ਏਟੀਐਮ ਲੁੱਟਣ ਦੀ ਕੋਸ਼ਿਸ਼ ਕੀਤੀ ਫਿਰ ਫੁਗਲਾਣੇ ਪਿੰਡ ਵਿਖੇ ਏਟੀਐਮ ਲੁੱਟਣ ਦੀ ਕੋਸ਼ਿਸ਼ ਕੀਤੀ ਫੁਗਲਾਣੇ ਵਾਲੀ ਵਾਰਦਾਤ ਦੇ ਵਿੱਚ 9.5 ਲੱਖ ਰੁਪਏ ਕੈਸ਼ ਸੀ ਜਿਸ ਦਿਨ ਇਹਨਾਂ ਨੇ ਵਾਰਦਾਤ ਕੀਤੀ ਪਰ ਉਸ ਦਿਨ ਸਾਡੀ ਜਿਹੜੀ ਪੀਸੀਆਰ ਸੀ ਰਾਤ ਦੀ ਪੈਟਰੋਲਿੰਗ ਪਾਰਟੀ ਜਿਹੜੀ ਮੌਕੇ ਤੇ ਰੁਟੀਨ ਦੀ ਤਰ੍ਹਾਂ ਜਿਹੜੇ ਏਟੀਐਮ ਰਾਤ ਨੂੰ ਚੈੱਕ ਕਰਦੇ ਆ ਉਹ ਮੌਕੇ ਤੇ ਪਹੁੰਚ ਗਈ ਤੇ ਦੋਸ਼ੀਆਂ ਨੇ ਜਦੋਂ ਬਾਹਰ ਗੱਡੀ ਖੜੀ ਇਹਦਾ ਖੜਾਕ ਸੁਣਿਆ ਤੇ ਉਸ ਟਾਈਮ ਇਹ ਪਿੱਛੋਂ ਹਨੇਰੇ ਦਾ ਫਾਇਦਾ ਉਠਾ ਕੇ ਮੌਕੇ ਤੋਂ ਭੱਜਣ ਚ ਕਾਮਯਾਬ ਹੋ ਗਏ ਪਰ ਐਸਐਚਓ ਮੇਟਿਆਣਾ ਨੇ ਜਿਹੜਾ ਵਾ ਬੜੀ ਮਿਹਨਤ ਨਾਲ ਉਹਨਾਂ ਦੇ ਸਟਾਫ ਨੇ ਜਿਹੜਾ ਵਾ ਟੈਕਨੀਕਲ ਮਦਦ ਨਾਲ ਅਤੇ ਹਿਊਮਨ ਸਰਸ ਦੀ ਮਦਦ ਨਾਲ ਜਿਹੜਾ ਵਾ ਇਹਨਾਂ ਦੋਸ਼ੀਆਂ ਨੂੰ ਟ੍ਰੇਸ ਕੀਤਾ ਇਹਦੇ ਵਿੱਚ ਜਿਹੜੇ ਚਾਰ ਦੋਸ਼ੀ ਨੇ ਦੋ ਕਹਰੇ ਦੋ ਦੋ ਭਾਈ ਨੇ ਵਿਚੇ ਹੈਰੀ ਅਤੇ ਅਜੇ ਕੁਮਾਰ ਵੀ ਦੋ ਸਕੇ ਭਰਾ ਨੇ ਜੀ ਕਰਨਦੀਪ ਤੇ ਕਰਨਬੀਰ ਦੋ ਸਕੇ ਭਰਾ ਨੇ ਚਾਰਾਂ ਨੇ ਜਿਹੜੀ ਇਹ ਨੂੰ ਵਾਰਦਾਤ ਕੀਤੀ ਜੀ ਇਹ ਜਿਹੜੀ ਸਾਡੇ ਵਾਸਤੇ ਜਿਹੜੀ ਇੱਕ ਵਧੀਆ ਅਚੀਵਮੈਂਟ ਇਹ ਵੀ ਹੈ ਹੋਈ ਕਿ ਜਦੋਂ ਇਹ ਦੋਸ਼ੀ ਗ੍ਰਫਤਾਰ ਕੀਤੇ ਇਹ ਪੰਜਵੀਂ ਵਾਰ ਦਾ ਤੈਨੂੰ ਕਰਨ ਲਈ ਤਿਆਰੀ ਕਰ ਰਹੇ ਸੀ ਇਹਨਾਂ ਨੇ ਹੋਰ ਦੁਬਾਰਾ ਸਿਲੰਡਰ ਖਰੀਦ ਲਏ ਕਿਉਂਕਿ ਪਹਿਲੇ ਜਿਹੜੇ ਸਿਲੰਡਰ ਸੀ ਇਹਨਾਂ ਦੇ ਮੌਕੇ ਤੋਂ ਦੋ ਵਾਰੀ ਫੜੇ ਗਏ ਤੇ ਦੁਬਾਰਾ ਇਹਨਾਂ ਨੇ ਨਵੇਂ ਸਿਲੰਡਰ ਖਰੀਦੇ ਇਹ ਨਵੀਂ ਅਟੈਂਪਟ ਕਰਨ ਦੀ ਜਿਹੜੀ ਕੋਸ਼ਿਸ਼ ਕਰਨ ਦੀ ਤਿਆਰੀ ਵਿੱਚ ਸੀ ਜੇਕਰ ਇਹ ਗ੍ਰਫਤਾਰ ਨਾ ਕੀਤੇ ਜਾਂਦੇ ਸਮੇਂ ਸਰ ਤੇ ਹੋ ਸਕਦਾ ਇਹਨਾਂ ਨੇ ਹੁਸ਼ਿਆਰਪੁਰ ਜ਼ਿਲ੍ਹੇ ਵਿੱਚ ਜਾਂ ਆਸ-ਪਾਸ ਦੇ ਜ਼ਿਲ੍ਹੇ ਵਿੱਚ ਕੋ ATM ਦੀ ਲੁੱਟ ਨੂੰ ਅੰਜਾਮ ਦੇ ਸਕਦੇ ਸੀ ਕਿੱਥੇ ਦੇ ਰਹਿਣ ਵਾਲੇ ਸੀ ਤੇ ਉਹਨਾਂ ਤੇ ਪਹਿਲਾਂ ਕੋਈ ਮੁਕਦਮਾ ਵੀ ਦਰਜ ਨਾ ਸੀ ਇਹ ਬੜਲਾ ਪਿੰਡ ਆ ਥਾਣਾ ਮੇਟੀਆਣਾ ਚ ਜੀ ਮੁਕਦਮੇ ਜਿਹੜੇ ਦਰਜ ਨਾ ਭਰੇ ਅਸੀਂ ਵੈਰੀਫਾਈਡ ਕਾਰਡ ਪੜਤਾਲ ਕਰ ਰਹੇ ਹਾਂ ਫਿਰ ਹਾਲ ਸਾਨੂੰ ਅਜੇ ਕੋਈ ਗੱਲ ਸਾਹਮਣੇ ਨਹੀਂ ਆਈ ਫਿਰ ਵੀ ਅਸੀਂ ਰਿਕਾਰਡ ਚੈੱਕ ਕਰਕੇ ਕਿੱਥੋਂ ਕਿੱਥੋਂ ਗਏ ਨੇ ਜੀ ਇਹ ਪਿੰਡ ਤੋਂ ਹੀ ਇਹਨਾਂ ਨੂੰ ਗ੍ਰਿਫਤਾਰ ਕੀਤਾ ਵਾ ਸਾਡੇ ਕੋਲ ਇਹਨਾਂ ਦੀ ਟੈਕਨੀਕਲ ਮੱਦ ਨਾਲ ਹਿਊਮਨ ਸਰਚ ਦੀ ਮਦਦ ਨਾਲ ਇਨਫੋਰਮੇਸ਼ਨ ਆ ਗਈ ਸੀ ਕਿ ਇਹ ਆਵਾਜ਼ਤ ਇਹਨਾਂ ਨੇ ਦਿੱਤੀ ਹੈ ਇਹਨਾਂ ਕੋਲੋਂ ਗੈਸ ਸਿਲੰਡਰ ਹੀ ਮਿਲੇ ਨੇ ਗੈਸ ਕਟਰ ਵੀ ਮਿਲੇ ਨੇ ਜੀ ਵਹੀਕਲ ਵੀ ਮਿਲੇ ਨੇ ਜਿਨ੍ਹਾਂ ਦੇ ਜਾ ਕੇ ਰਾਤ ਨੂੰ ਇਹ ਵਾਰਦਾਤਾਂ ਕਰਦੇ ਸੀ ਇਹਨਾਂ ਕੋਈ ਵੈਪਨ ਵਗੈਰਾ ਕੋਈ ਨਹੀਂ ਵੈਪਨ ਫਿਲਹਾਲ ਕੋਈ ਬਰਾਮਦ ਨਹੀਂ ਆਇਆ ਅੱਜ ਅਸੀਂ ਪੇਸ਼ ਅਦਾਲਤ ਕਰਕੇ ਇਹਨਾਂ ਦਾ ਰਿਮਾਂਡ ਹਾਸਲ ਕਰ ਰਹੇ ਹਾਂ ਰਿਮਾਂਡ ਦੌਰਾਨ ਜਿਹੜਾ ਡੰਗਾਈ ਨਾਲ ਪੁੱਛ ਕੇ ਕੀਤੀ ਜਾਊਗੀ ਇਹਨਾਂ ਕੋਲੋਂ ਉਹ ਵੀ ਵਾਰਦਾਤਾਂ ਕੀਤੀ ਨਹੀਂ ਉਹ ਸਾਹਮਣੇ ਆਈਆਂ ਨਹੀਂ ਅਸੀਂ ਹੋਰ ਵਾਰਦਾਤਾਂ ਇਹਨਾਂ ਕੋਲ ਪੁੱਛائش ਕਰਾਂਗੇ ਰਿਮਾਂਡ ਦੌਰਾਨ ਜੀ ਕਿਉਂਕਿ ਹੋ ਸਕਦਾ ਇਹਨਾਂ ਨੇ ਕੀਤੀ ਹੋਣਾ ਆਸ-ਪਾਸ ਦੇ ਜ਼ਿਲ੍ਹਿਆਂ ਵਿੱਚ ਕੀਤੀਆਂ ਅਸੀਂ ਸਾਰੇ ਪੰਜਾਬ ਵਿੱਚ ਮੈਸੇਜ ਕਰਾਵਾਂਗੇ ਤੇ ਹੋਰ ਜ਼ਿਲ੍ਹਿਆਂ ਵਿੱਚ ਜਿਹੜੇ ਇਹੋ ਜਿਹੇ ਵਾਰਦਾਤ ਹੋਈ ਤਾਂ ਉਸ ਬੰਦੀ ਵੀ ਇਹਨਾਂ ਕੋਲ ਪੁਸ਼ਪ ਪੜਤਾਲ ਕੀਤੀ ਜਾਵੇਗੀ। ਹਾਂਜੀ ਇਹ ਥੋੜਾ ਨਸ਼ੇ ਦੇ ਆਦੀ ਨੇ ਜੇ ਨਸ਼ੇ ਦੀ ਲਤ ਕਰਕੇ ਜਿਹੜਾ ਇਹੋ ਜਿਹੇ ਵਾਰਦਾਤਾਂ ਨੂੰ ਅੰਜਾਮ ਦੇਣ ਦੀ ਕੋਸ਼ਿਸ਼ ਕਰਦੇ ਨੇ। ਨਹੀਂ ਦੋ ਵਿੱਚ ਹੈਗੇ ਨਹੀਂ ਬਾਕੀ ਇਹਨਾਂ ਦੇ ਸਾਥੀ ਨੇ ਇਹਨਾਂ ਦਾ ਸਾਥ ਦਿੰਦੇ ਨੇ ਕੁਝ ਲਾਲਚ ਕਰਕੇ ਜੀ ਇਹਨਾਂ ਨੇ ਸਰ ਇਹਨਾਂ ਦੀ ਉਮਰ ਵੀ ਹੈ ਜਾਂ ਪੁਲਿਸ ਸਰ ਸਮੇਂ-ਸਮੇਂ ਤੇ ਬੈਂਕ ਪਰਮੰਤਰ ਨਾਲ ਮੀਟਿੰਗਸ ਵੀ ਕਰਦੇ ਨੇ ਸਿਕਿਉਰਿਟੀ ਪਰਪਸ ਨੂੰ ਲੈ ਕੇ। ਪਰ ਬੈਂਕਾਂ ਵੱਲੋਂ ਤੇ ATM 'ਤੇ ਅਜਿਹੀ ਜਿਹੜੇ ਉਹ ਗਾਰਡ ਰੱਖੇ ਜਾਂਦੇ ਜਾਂ ਆਪਾਂ ਕਹੀਏ ਕਿ ਬੈਂਕ ਦੇ ਹਿੱਤ ਹੈਗੇ ਜੀ ਕਿਉਂ ਨਹੀਂ ਉਹਨਾਂ ਤੇ ਸਰੰਦਰ ਪ੍ਰਸ਼ਾਸਨ ਨੁਮਾਦਾ। ਬਿਲਕੁਲ ਜੀ ਅਸੀਂ ਸਮੇਂ-ਸਮੇਂ ਸਰ ਬੈਂਕ ਮੈਨੇਜਰ ਨਾਲ ਮੀਟਿੰਗ ਕਰਦੇ ਆ ਕਿ ਜਿੰਨੇ ਵੀ ਤੁਹਾਡੇ ATM ਨੇ ਖਾਸ ਕਰਕੇ ਪਿੰਡਾਂ ਵਿੱਚ ਜਿਹੜੇ ATM ਨੇ ਉਹਨਾਂ ਤੇ ਜਿਹੜੇ ਸਕਿਉਰਿਟੀ ਗਾਰਡ ਰੱਖਣ ਨਹੀਂ ਤਾਂ ਰਾਤ ਨੂੰ ਬੰਦ ਕਰ ਦਿਆ ਕਰਨ ਪਰ ਬੈਂਕ ਵਾਲੇ ਜਿਹੜੇ ਉਹਨਾਂ ਦੀ ਕੋ ਆਪਣੀਆਂ ਪਾਲਿਸੀ ਜੀ ਨੇ ਕਈ ਬੈਂਕਾਂ ਨੂੰ ਜਿਹੜਾ ਸਕਿਉਰਿਟੀ ਗਾਰਡ ਮਈਆ ਨਹੀਂ ਹੁੰਦੇ। ਪਰ ਫਿਰ ਵੀ ਅਸੀਂ ਜਿਹੜਾ ਆਪਣੇ ਤੌਰ ਤੇ ਪੁਲਿਸ ਵੱਲੋਂ ਰਾਤ ਨੂੰ ਪੈਟਰੋਲਿੰਗ ਸਪੈਸ਼ਲ ਆਈ ਜਾਂਦੀ ਹੈ ਖਾਸ ਕਰਕੇ ਇਹ ਬੈਂਕ ਤੇ ਏਟੀਐਮ ਰਾਤ ਨੂੰ ਚੈੱਕ ਕਰਕੇ ਤੇ ਚੈਕਿੰਗ ਦੇ ਨਾਲ ਜਿਹੜਾ ਇਹ ਏਟੀਐਮ ਦੀ ਲੁੱਟ ਬਚ ਗਈ ਨਹੀਂ ਤੇ ਹੋ ਸਕਦਾ ਉਹ ਜਿਹੜੇ ਲਟੇਰੇ ਆਰਦਾ ਕਰਨ ਚ ਕਾਮਯਾਬ ਹੋ ਜਾਂਦੇ ਆਪਾਂ ਕਹਿ ਸਕਦੇ ਕਿ ਤਰ੍ਹਾਂ ਕਿਤੇ ਪੁਲਿਸ ਦੀ ਹੈਡਿੰਗ ਵਧਾ ਦਿੰਦੇ ਨੇ ਬਿਲਕੁਲ ਪੁਲਿਸ ਦੀ ਹੈਡਗ ਹਮੇਸ਼ਾ ਹੈ ਜੀ ਲੋਕ ਪੁਲਿਸ ਤੇ ਲੋਕਾਂ ਦੀ ਜਾਨ ਮਾਲ ਦੀ ਰਾਖੀ ਜ਼ਿੰਮੇਵਾਰ ਸਰਕਾਰੀ ਪ੍ਰਾਪਰਟੀ ਦੀ ਜ਼ਿੰਮੇਵਾਰ ਕਿਉਂਕਿ ਬੈਂਕ ਵਾਲਿਆਂ ਥੋੜਾ ਬੌਧਰ ਇਸ ਕਰਕੇ ਨਹੀਂ ਕਰਦੇ ਇਹਨਾਂ ਦੀਆਂ ਸ਼ੋਰ ਹੁੰਦਾ ਜੀ ਕੈਸ਼ ਇਹਨਾਂ ਨੂੰ ਇਹ ਹੁੰਦਾ ਸਾਨੂੰ ਇੰ ਪਰ ਬੈਂਕਾਂ ਨੂੰ ਚਾਹੀਦਾ ਕਿ ਆਪਣੇ ਸੁਰੱਖਿਆ ਪ੍ਰਬੰਧ ਵੀ ਕਰਨ ਸਾਡੇ ਵੱਲੋਂ ਜਿਹੜੇ ਬੰਦੀ ਡਿਊਟੀ ਅਸੀਂ ਕਰਾਂਗੇ ਪਰ ਬੈਂਕਾਂ ਨੂੰ ਵੀ ਚਾਹੀਦਾ ਅਸੀਂ ਇਹਨਾਂ ਦੇ ਹੈੱਡ ਆਫੀਸਰ ਨੂੰ ਚਿੱਠੀਆਂ ਲਿਖ ਰਹੇ ਹਾਂ ਜੀ ਸਰ ਕਿੰਨੀ ਉਮਰ ਦੇ ਆ ਚਾਰ ਜਿਹੜੇ ਬੜੇਗੇ ਨਹੀਂ ਇਹਨਾਂ ਤੋਂ ਇਲਾਵਾ ਹੋਰ ਤਾਂ ਨਹੀਂ ਇਹ ਬਾਰਦਾ ਵੀ ਸ਼ਾਮਿਲ ਜੇ ਕੋਈ ਪਿੱਛੇ ਹੋ ਕੇ ਕੋਈ ਕੰਮ ਕਰਵਾ ਦੇ ਹੋਣ ਨਹੀਂ ਅੰਨਾ ਜੇ ਫਰਦਰ ਅੱਜ ਹੀ ਅਸੀਂ ਇਹਨਾਂ ਨੂੰ ਪੇਸ਼ ਕੀਤਾ ਰਿਮਾਂਡ ਲੈ ਰਹੇ ਹਾਂ ਜੀ ਪੁੱਛ ਕੇ ਢੰਗਾਈ ਨਾ ਕਰਾਂਗੇ ਵੀ ਹੋਰ ਵੀ ਇਹਨਾਂ ਦਾ ਕੋਈ ਸਾਥੀ ਹੈਗਾ ਜੇਕਰ ਹੋਇਆ ਤਾਂ ਉਹਨੂੰ ਵੀ ਗ੍ਰਿਫਤਾਰ ਕੀਤਾ ਜਾਏ ਪਰ ਉਮਰ ਕਿੰਨੀ ਹੈ ਇਹ 19 20 ਸਾਲ 21 ਸਾਲ ਦੀ ਉਮਰ ਦੇ ਆ we at gna university see potential in everyone and everything around us we drive innovation and entrepreneurship we groom competent global citizens to effect positive change around them